1 ਕਿਲੋ ਫੀਮ ਦੇ ਦੋ ਨਸ਼ਾ ਤਸਕਰ ਕਾਬੂ ਬਿਨਾ ਨੰਬਰੀ ਥਾਰ ਗੱਡੀ ਵੀ ਕੀਤੀ ਬਰਾਮਦ ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਕਿੱਥੋਂ ਸੀ ਰਹਿਣ ਵਾਲੇ ਅਤੇ ਕਿਸ ਤਰ੍ਹਾਂ ਗੱਡੀ ਦੇ ਵਿੱਚੋਂ ਮਿਲੀ ਇਹਨਾਂ ਕੋਲੋਂ 1 ਕਿਲੋ ਫੀਮ ਅਜੀਬ ਦੋ ਜਾਣਕਾਰੀ ਜਿਹੜਾ ਨਸ਼ਾ ਦਾ ਕਪੜਾ ਹੈ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਅਜੀਤ ਗਾਂਧੀ ਜੀ ਆਈਪੀਐਸ ਐਸਐਸਪੀ ਸਾਹ ਮੋਗਾ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਯੁੱਧ ਨਸ਼ਿਆਂ ਵਿਰੁੱਧ ਮਹਾਂਮ ਜਿਹੜੀ ਚਲਾਈ ਗਈ ਆ ਇਹਦੀ ਸੁਪਰਵਾਈਜ਼ਨ ਮਾਨਯੋਗ ਐਸਪੀ ਇਨਵੈਸਟੀਗੇਸ਼ਨ શ્રી ਬਾਲਕ੍ਰਿਸ਼ਨ ਸਿੰਘਲਾ ਜੀ ਅਤੇ ਸਰਦਾਰ ਰਮਨਦੀਪ ਸਿੰਘ ਡੀਐਸਪੀ ਧਰਮਕੋਟ ਜੀ ਦੀ ਸੁਪਰਵਾਈਜ਼ਨ ਦੇ ਵਿੱਚ ਕੱਲ ਸਾਡੇ ਚੌਕੀ ਇੰਚਾਰਜ ਏਐਸਆਈ ਪ੍ਰਵਿੰਦਰ ਸਿੰਘ ਨੇ ਨਾਕਾਬੰਦੀ ਕੀਤੀ ਹੋਈ ਸੀ ਪਿੰਡ ਮਹਿਲ ਵੱਲੋਂ ਇੱਕ ਬਿਨਾ ਨੰਬਰੀ ਥਾਰ ਗੱਡੀ ਆਈ ਜਿੰਨੂ ਕੀ ਇਹਨਾਂ ਨੇ ਰੋਕ ਕੇ ਬਿਲਕੁਲ ਥੋਰਲੀ ਚੈੱਕ ਕੀਤਾ ਤਾਂ ਗੱਡੀ ਜਿਹੜਾ ਕੀ ਮਨਦੀਪ ਸਿੰਘ ਉਰਫ ਮਣੀ ਪੁੱਤਰ ਹਰਵਿੰਦਰ ਸਿੰਘ ਵਾਸੀ ਸੂਰ ਕੋਰੀ ਥਾਣਾ ਜੈਤੋ ਜ਼ਿਲ੍ਹਾ ਫਰੀਦਕੋਟ ਚਲਾ ਰਿਆ ਸੀ ਉਹਦੇ ਨਾਲ ਦੀ ਸੀਟ ਤੇ ਗੁਰਪ੍ਰੀਤ ਸਿੰਘ ਗਰੇਵਾਲ ਪੁੱਤਰ ਅਵਤਾਰ ਸਿੰਘ ਵਾਸੀ ਜੋਧਾ ਜ਼ਿਲ੍ਹਾ ਲੁਧਿਆਣਾ ਬੈਠਾ ਸੀ ਜਿਹਦੇ ਗਲ ਵਿੱਚ ਇੱਕ ਬੈਗ ਪਾਇਆ ਹੋਇਆ ਸੀ ਜਦੋਂ ਬੈਗ ਦੀ ਤਲਾਸ਼ੀ ਕੀਤੀ ਤਾਂ ਉਹਦੇ ਵਿੱਚੋਂ 1 ਕਿਲੋ ਅਫੀਮ ਬਰਾਮਦ ਹੋਈ ਉਹ ਬਰਾਮਦਾ ਅਫੀਮ ਦੇ ਸਬੰਧ ਵਿੱਚ ਅਸੀਂ ਮਕਦਮਾ ਨੰਬਰ 72 ਮਿਤੀ 352025 ਅੰਡਰ ਸੈਕਸ਼ਨ 18 ਬੀ 6285 ਐਨਡੀਪੀਐਸ ਐਕਟ ਥਾਣਾ ਕੋਟੀਛੇਕਾ ਵਿਕੇ ਮਕਦਮਾ ਦਰਜ ਰਜਿਸਟਰ ਕਰ ਲਿਆ ਹੈ ਇਹ ਜਿਹੜੀ ਅਫੀਮ ਆ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਨੂੰ ਸਾਬਤ ਕਰਨ ਵਾਸਤੇ ਅਸੀਂ ਤਫਤੀਸ਼ ਕਰ ਰਹੇ ਆ ਅੱਜ ਇਹਨਾਂ ਦੋਨਾਂ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਕਿ ਅੱਗੇ ਫਰਦਰ ਇਹ ਜਿਹੜੀ ਸਾਡੇ ਥਾਰ ਗੱਡੀ ਆ ਸੀ ਰਿਕਵਰ ਕੀਤੀ ਆ ਇਹਦਾ ਮਾਲਕ ਕੌਣ ਆ ਇਹ ਜਿਹੜਾ ਇਹਨਾਂ ਨੇ ਗੁਰਕਤੰਦਾ ਚਲਾਇਆ ਹੋਇਆ ਨਸ਼ਿਆਂ ਦਾ ਇਹਦੇ ਵਿੱਚ ਕਿਹੜੇ ਕਿਹੜੇ ਬੰਦੇ ਲਿਖਤਾ ਉਹਨਾਂ ਸਾਰਿਆਂ ਨੂੰ ਮੁਕਦਮੇ ਦੇ ਵਿੱਚ ਗ੍ਰਿਫਤਾਰ ਕਰਕੇ ਸਾਰੀ ਜੋ ਵੀ ਇਹ ਇਹ ਜਿਹੜਾ ਇਹਨਾਂ ਨੇ ਰੈਕਡ ਚਲਾਇਆ ਹੋਇਆ ਨਸ਼ੇ ਦਾ ਇਹਨੂੰ ਨੰਗਾ ਕਰਾਂਗੇ ਤੇ ਪਰਦਾ ਫਾਸ਼ ਕਰਕੇ ਗਾ ਅੱਗੇ ਜਿਹੜੇ ਜਿਹੜੇ ਦੋਸ਼ੀ ਆਉਣਗੇ ਉਹਨਾਂ ਨੂੰ ਅਰੈਸਟ ਕਰਕੇ ਮਾਨਜੋਗ ਅਦਾਲਤ ਚ ਪੇਸ਼ ਕਰਾਂਗੇ। ਦੂਸਰਾ ਇੱਕ ਜਿਹੜਾ ਕੋ ਬੰਦਾ ਜੱਤੂ ਦਾ ਕੰਧਾ ਆਇਆ ਜਨਾ ਆਪਸ ਰਿਲੇਸ਼ਨ ਕੀ ਹੈ ਕਿਵੇਂ ਕੰਟੈਕਟ ਹੋਇਆ ਇਹ ਇਹੀ ਤੇ ਤਫ਼ਤੀਸ਼ ਕਰ ਰਹੇ ਆ ਜੀ ਇਹਨਾਂ ਕੋਈ ਇਹਨਾਂ ਦੇ ਫੋਨ ਤੇ ਆਪਸ ਚ ਸੀਗੇ ਇਹਨਾਂ ਦੋਨਾਂ ਦੇ ਇਹ ਹੀ ਮੋਬਾਈਲ ਫੋਨ ਕਬਜ਼ੇ ਚ ਲੈ ਲੇ ਆ ਉਹਨਾਂ ਦਾ ਵੀ ਫੋਨਾਂ ਦਾ ਵੀ ਐਨਾਲਿਸਿਸ ਕਰਾਵਾਂਗੇ ਤੇ ਅਸੀਂ ਆਪ ਵੀ ਦੌਰਾਨੇ ਰਿਮਾਂਡ ਇਹਦਾ ਸਾਰਾ ਐਨਾਲਿਸਿਸ ਕਰਾਂਗੇ ਕਿ ਇਹ ਕੌਣ ਬੰਦਾ ਚਲਾ ਰਿਹਾ ਤੇ ਕਿੰਨੇ ਭੇਜਿਆ ਸੀ ਇਹਨਾਂ ਨੂੰ ਕਨਸਾਈਨਮੈਂਟ ਦੇਣ ਲਈ ਕਿੰਨੇ ਭੇਜਿਆ ਸੀ ਤੇ ਕਾ ਲੈਣ ਵਾਸਤੇ ਕਿੰਨੇ ਭੇਜਿਆ ਇਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ। ਇੱਕ ਗੱਡੀ ਪਤਾ ਲੱਗੀ ਜੀ ਗੱਡੀ ਦਾ ਵੀ ਉਹੀ ਪਤਾ ਕਰਾਂਗੇ ਇਹ ਮੁੰਡਾ ਦੱਸ ਰਿਹਾ ਕਿ ਮੇਰੇ ਕਿਸੇ ਦੋਸਤ ਦੀ ਆ ਮਟੇਰ ਚ ਥੋੜਾ ਡੂੰਘਾਈ ਨਾਲ ਪੜਤਾਲ ਕਰਾਂਗੇ ਕਿ ਦੀ ਇਹ ਬੰਦਾ ਕੌਣ ਹੈ ਲੈ ਕੇ ਕਿੱਥੋਂ ਆਉਂਦੇ ਸੀ ਇਹ ਕਿਹਨੂੰ ਸਪਲਾਈ ਕੀਤੀ ਕਰਨੀ ਸੀ ਇਹ ਵੀ ਵੀਰ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਨਾ ਇਹ ਡਿਸਕਲੋਜ਼ ਨਹੀਂ ਕਰ ਸਕਦੇ ਕਿਉਂਕਿ ਅਸੀਂ ਹੁਣ ਰਿਮਾਂਡ ਲੈ ਕੇ ਰੇਡ ਕਰਨੇ ਗਏ ਆ ਤੇ ਇਹਨਾਂ ਦੀ ਬੈਕਵਾਰਡ ਕੀ ਹੈ ਜੀ ਪਹਿਲਾਂ ਇਹਨਾਂ ਤਾਂ ਕੀ ਗੱਲ ਹੋਣੀ ਕਿ ਇਹ ਇਹਨਾਂ ਤੇ ਜਿਹੜਾ ਹੈਗਾ ਮਨਦੀਪ ਤੇ ਦਾ ਕੋਈ ਕੇਸ ਨਹੀਂ ਹੈਗਾ ਜਿਹੜਾ ਗੁਰਪ੍ਰੀਤ ਸਿੰਘ ਦੇ ਤੇ ਲੜਾਈ ਝਗੜੇ ਦਾ ਪਰਚਾ ਹੈਗਾ ਬਾਕੀ ਸਾਰਾ ਤੇ ਕਰ ਰਹੇ ਆ ਇਹਦਾ ਵੈਰੀਫਿਕੇਸ਼ਨ ਕਰ ਰਹੇ ਆ ਥੈਂਕ ਯੂ